ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਮੇਰੇ ਪਿੰਡ ਬਖ਼ਤਗੜ੍ਹ, ਜ਼ਿਲ੍ਹਾ ਬਰਨਾਲਾ, ਠੀਕ ਹੈ ਜੀ, ਬਾਈ ਕੋਲ ਬੱਸੀ ਆ, ਟੌਪ ਦੀ ਬੱਸੀ ਆ, ਦੇਖ ਸਕਦੇ ਹੋ, ਚੈੱਕ ਕਰ ਸਕਦੇ ਹੋ ਕੰਨ ਕੁੰਨ, ਮੂੰਹ ਆ ਬਹੁਤ ਸੋਹਣਾ, ਠੀਕ ਹੈ ਜੀ। ਥਣ ਥੁਣ ਵੀ ਤੁਹਾਨੂੰ ਚੈੱਕ ਕਰਾ ਨਹੀਂ, ਸਾਰੇ ਥਣ ਨਿਖੜਵੇਂ ਆ। ਕਰਦੇ ਆ ਜੀ ਆਪਾਂ ਬਾਈ ਨਾਲ ਗੱਲਬਾਤ, ਲੈਣੇ ਜਾਣਕਾਰੀ। ਹਾਂਜੀ ਵੀਰ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ ਵੀਰ ਜੀ।
ਹਾਂਜੀ, ਨਾਮ ਤੇ ਐਡਰੈਸ ਦੱਸੋ ਜੀ ਆਪਣਾ।
ਨਾਮ ਸੋਹਣ ਸਿੰਘ, ਪਿੰਡ ਬਖ਼ਤਗੜ੍ਹ, ਜ਼ਿ- ਜ਼ਿਲ੍ਹਾ ਬਰਨਾਲਾ, ਚੁਰਾਨਵੇਂ ਛੇ ਸੌ ਚੌਂਤੀ ਪੈਂਹਠ ਸੱਤ ਸੌ ਅਠਾਰਾਂ।
ਹਾਂਜੀ, ਨੰਬਰ? ਠੀਕ ਹੈ ਜੀ। ਹਾਂਜੀ ਬਾਈ, ਦੱਸੋ ਜੀ ਬੱਸੀ ਦੀ ਜਾਣਕਾਰੀ ਆਪਣੀ ਦੀ।
ਵੱਛੀ ਵਧੀਆ ਵੀਰੇ।
ਹਾਂਜੀ।
ਇਹਦੀ ਮਾਂ ਕ੍ਰਾਸ ਸੀ, ਇਹ ਟੀਕਾ ਐਚ ਐਫ ਦਾ ਹੈਗਾ ਤੇ ਤੇਰਾਂ ਕੁ ਮਹੀਨਿਆਂ ਦੀ ਹੋ ਗਈ।
ਹਾਂਜੀ।
ਸਾਡੇ ਕੋਲੇ ਪਸ਼ੂ ਜੇ ਜ਼ਿਆਦੇ ਸੀ, ਅਸੀਂ ਇੱਕ ਮੈਂਸ ਲੈਣ ਦਾ ਇਰਾਦਾ ਕਰਦੇ, ਦੁੱਧ ਦਾ ਤੋੜਾ ਪੈ ਗਿਆ ਸੀ, ਮੈਂ ਵੇਚਦੀ ਇੱਕ ਤਾਂ ਫਿਰ ਬਾਹਲਾ ਹੋ ਜਾਂਦਾ ਜਾਨਵਰ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ, ਦੇਖ ਸਕਦੇ ਹੋ ਭਰਾ।
ਵੱਛੀ ਬਹੁਤ ਸੋਹਣੀ ਆ।
ਹਾਂਜੀ ਹਾਂਜੀ।
ਇਹਦੀ ਮਾਂ ਥੱਲੇ ਵੀ ਦੁੱਧ ਬਹੁਤ ਸੀ।
ਠੀਕ ਆ ਬਾਈ, ਜਾਇਜ਼ ਰੇਟ ਦੱਸੀ ਬਸ ਇੱਕ ਮੁੱਲ ਜੀ ਦੇਣ ਲੈਣ ਦੀ।
ਰੇਟ ਤਾਂ ਭਰਾਵਾ ਤੈਨੂੰ ਦੱਸਿਆ, ਫੀਡ ਦਾ ਮੁੱਲ ਹੀ ਲੈਣਾਗਾ।
ਅੱਛਾ ਜੀ।
ਹਾਂ, ਕਾਰਗਲ ਬਥੇਰੀ ਖਾਧੀ ਇਹਨਾਂ ਨੇ, ਤਾਂ ਹੀ ਤਾਂ ਤਕੜੀਆਂ ਆਈਆਂ।
ਠੀਕ ਹੈ ਜੀ। ਹਾਂਜੀ।
ਇਹ ਸਾਢੇ ਕੁ ਬਾਰਾਂ ਮਹੀਨੇ ਦੇ, ਤੇਰਾਂ ਮਹੀਨਿਆਂ ਤੋਂ ਘੱਟ ਆ ਗਈ।
ਠੀਕ ਹੈ ਜੀ, ਰੇਟ ਬਸ ਦੱਸ ਦਿਓ।
ਵੀਹ ਵੀਹ ਹਜ਼ਾਰ ਰੁਪਇਆ ਲੈਣਾ ਇਹਦਾ।
ਰੇਟ ਵੀਹ ਹਜ਼ਾਰ ਜੀ।
ਹਾਂਜੀ।
ਠੀਕ ਹੈ ਜੀ। ਦੇਖ ਸਕਦੇ ਹੋ ਭਰਾ ਚੰਗੀ ਤਰ੍ਹਾਂ, ਧਾਨ ਤੁਹਾਨੂੰ ਚੈੱਕ ਕਰ ਸਕਦੇ ਹੋ। ਠੀਕ ਹੈ ਜੀ, ਤੇਰਾਂ ਕੁ ਮਹੀਨਿਆਂ ਦੀ ਬਸ।
ਇਹ ਤਾਂ ਮੂਹਰੇ ਟੀਕਾ ਪਰਾਉਣ ਵਾਲੀ ਹੋ ਜੂ ਚਾਰ ਪੰਜ ਮਹੀਨੇ ਚ।
ਠੀਕ ਹੈ ਜੀ, ਠੀਕ ਹੈ। ਫੇਸ ਕੁਆਲਿਟੀ ਵੀ ਦੇਖ ਸਕਦੇ ਹੋ।
ਤਕੜੀ ਹੋਈ ਵੀ ਹੁਣ, ਹਾਈਟ ਤਾਂ ਦੇਖ ਕਿੱਡੀ ਹੋ ਗਈ ਇਹਦੀ।
ਹਾਂਜੀ ਹਾਂਜੀ।
ਇਹਦੀ ਮਾਂ ਵੀ ਬਹੁਤ ਵੱਡੀ ਸੀਗੀ।
ਠੀਕ ਹੈ ਜੀ, ਠੀਕ ਹੈ। ਕੱਦ ਕੁੱਦ ਬਹੁਤ ਚੱਕੂਗੀ ਕਰਮ ਵਾਲੀ।
ਹੂੰ, ਬਹੁਤ ਸੋਹਣੀ ਵੀ ਬਹੁਤ ਆ ਬੱਚੀ।
ਹਾਂਜੀ ਹਾਂਜੀ।
ਹਾਂਜੀ।
ਲੋ ਭਰਾ, ਜਿਸ ਕਿਸੇ ਨੂੰ ਫਿੱਟ ਆਈ ਤਾਂ ਬਾਈ ਨਾਲ ਜਰੂਰ ਕੰਟੈਕਟ ਕਰੋ। ਬਾਕੀ ਆਪਣਾ ਜੀਤਾ ਫਾਰਮ ਟੀਵੀ YouTube ਤੇ ਆਪਣਾ ਚੈਨਲ ਆ ਭਰਾ। ਬਾਕੀ ਵੀਰੇ ਆਪਣਾ ਫੇਸਬੁੱਕ ਤੇ ਵੀ ਪੇਜ ਆ ਗੁਰਜੀਤ ਰਾਏ, ਉਹਨੂੰ ਫੋਲੋ ਕਰੋ ਤੇ ਸ਼ੇਅਰ ਕਰਿਆ ਕਰੋ। ਜੇ ਕਿਸੇ ਬਾਈ ਨੇ ਇਦਾਂ ਦੀ ਵੀਡੀਓ ਬਣਾਉਣੀ ਹੋਈ ਤਾਂ ਆਪਣਾ ਨੰਬਰ ਨੋਟ ਕਰੋ ਜੀ, ਪੰਜ ਸੱਤ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਪੰਜ। ਮਿਲਦੇ ਆ ਭਰਾ ਅਗਲੀ ਵੀਡੀਓ 'ਚ। Okay bye.